ਜੇ ਸਾਰੀਆਂ ਸਰਕਾਰ, ਕੋਈ ਵੀ ਪਾਰਟੀ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਜੇ, ਉਹਨੂੰ ਤਾਂ ਫਰਕ ਨਹੀਂ ਪੈਂਦਾ, ਤੇ ਤੇਰਾਂ ਦੀਆਂ ਤੇਰਾਂ ਹਾਰ ਜੇ ਤਾਂ ਵੀ ਫਰਕ ਨਹੀਂ ਪੈਂਦਾ।
ਜੀ। ਜੀ ਜੀ
ਇਹਨਾਂ ਦਾ ਜਿਹੜਾ ਫੈਸਲਾ ਵੱਡੀਆਂ ਸਟੇਟਾਂ ਕਰਦੀਆਂ, ਯੂਪੀ, ਬਿਹਾਰ, ਉੜੀਸਾ, ਮੱਧ ਪ੍ਰਦੇਸ਼, ਰਾਜਸਥਾਨ, ਹੈਂ, ਕਰਨਾਟਕਾ, ਹਾਂਜੀ, ਰੱਬ ਥੋੜਾ ਭਲਾ ਕਰੇ, ਅੱਗੇ ਬੰਗਾਲ ਵਾਲੇ ਆ ਗਏ।
ਬਿਲਕੁਲ। ਹੂੰ ਜੀ। ਹੂੰ ਬਿਹਾਰ ਬਿਹਾਰ ਹੋ ਗਏ।
ਇਹ ਇਹ ਵੱਡੀਆਂ ਵੱਡੇ ਰਾਜ ਨੇ, ਇਹ ਇਹ ਤੈਅ ਕਰਦੇ ਨੇ।
ਜੀ ਜੀ।
ਪੰਜਾਬ ਤਾਂ ਐਵੇਂ ਕੁਛ ਵੀ ਚੀਜ਼ ਨਹੀਂ। ਭੇਦਭਾਵ ਤੋਂ ਉੱਚਾ ਉੱਠ ਕੇ, ਊਚ ਨੀਚ ਤੋਂ ਉੱਚਾ ਉੱਠ ਕੇ, ਜਾਤ ਪਾਤ ਤੋਂ ਉੱਚਾ ਉੱਠ ਕੇ ਕੋਈ ਫੈਸਲਾ ਲਊ ਵੀ ਆਪਦੇ ਰੁਜ਼ਗਾਰ ਨੂੰ, ਕਾਰੋਬਾਰ ਨੂੰ, ਸਤਿਕਾਰ ਨੂੰ, ਵਿੱਦਿਆ ਨੂੰ, ਸਿਹਤ ਨੂੰ, ਸਾਰਾ ਭਾਈਚਾਰਾ ਹੋ ਨੂੰ ਸਾਹਮਣੇ ਰੱਖ ਕੇ ਵੋਟ ਪਾਊ, ਉਹਦਾ ਵੋਟ ਪਾਊਗਾ ਸਹੀ ਢੰਗ ਨਾਲ।
ਜੀ। ਜੀ। ਹੂੰ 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 ਜੀ।
ਤੇ ਜਿਹੜਾ ਬੰਦਾ ਫਿਰਕਾ ਪ੍ਰਸਤੀ ਦੇ ਆਧਾਰ ਤੇ ਵੋਟ ਪਾਊਗਾ, ਫਿਰਕਾ ਪ੍ਰਸਤੀ ਦਾ ਦੇਸ਼ ਨੂੰ ਪਹਿਲਾਂ ਹੀ ਬਹੁਤ ਮਾਰ ਰੱਖਿਆ।
ਹੂੰ ਪਹਿਲੇ ਬਿਲਕੁਲ
ਵੋਟਾਂ ਤਾਂ ਪੰਜਾਬ ਨੇ ਵੀ ਪਾਉਣੀਆਂ, ਨੇਤਾ ਇੱਥੇ ਵੀ ਹੈਗੇ, ਨੇਤਾ ਵੀ ਇੱਥੇ ਬਹੁਤ ਨੇ ਤੇ ਅਭਿਨੇਤਾ ਵੀ ਬਹੁਤ ਨੇ, ਸਮਝ ਗਏ।
ਪਾਉਣੀਆਂ ਨੇ ਹੈਗੇ। ਜੀ ਜੀ।
ਔਰ ਇੱਥੇ ਅਕਸਰ ਲੋਕਾਂ ਨੂੰ ਕਿਹਾ ਜਾਂਦਾ ਵੀ ਬੜੇ ਪੰਜਾਬੀ ਬੜੇ ਬਹਾਦਰ ਨੇ।
ਬਾਦਲ ਨੂੰ।
ਬਹਾਦਰ ਧੰਨ ਭਾਗ, ਬਹਾਦਰੀ ਹੋਣਾ ਕੋਈ ਮਾੜਾ ਨਹੀਂ, ਪਰ ਬਹਾਦਰ ਨਾਲੋਂ ਸਿਆਣੇ ਹੋਣ ਤਾਂ ਬਹੁਤ ਵਧੀਆ ਗੱਲ ਹੈ।
ਹੂੰ ਹੂੰ ਬਿਲਕੁਲ।
ਸਿਆਣਪ ਕੀ, ਸਿਆਸੀ ਸੂਝ।
ਹੂੰ ਜੀ।
ਪੰਜਾਬ ਦੇ ਲੋਕਾਂ ਨੂੰ ਰਾਜਨੀਤਿਕ ਸੂਝ ਵਰਤ ਕੇ ਨਾ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨੀ ਚਾਹੀਦੀ ਹੈ।
ਇਸ ਵਾਰ ਜਿਵੇਂ ਪੰਜਾਬ ਦੇ ਵਿੱਚ ਪਲਟੀਆਂ ਵੱਜੀਆਂ ਨੇ, ਜੇ ਜਲੰਧਰ ਦੀ ਗੱਲ ਕੀਤੀ ਜਾਵੇ, ਇੱਕ ਪਾਸੇ CharanjitChanni ਨੇ ਤੇ ਦੂਜੇ ਪਾਸੇ ਤਿੰਨੇ ਉਮੀਦਵਾਰ ਬਾਹਰੋਂ ਦੂਜੀਆਂ ਪਾਰਟੀ ਜੋ ਆਏ, ਇੱਕ ਸੁਸ਼ੀਲ ਰਿੰਕੂ ਜੀ ਹੋ ਗਏ, ਟੀਨੂ ਜੀ ਹੋ ਗਏ, ਤੀਜੇ ਪਾਸੇ ਮਹਿੰਦਰ ਸਿੰਘ ਕੇਪੀ ਜੀ ਹੋ ਗਏ।
ਸਮਰੱਥ ਵੱਜੀਆਂ ਨੇ। ਹਾਂ ਹਾਂਜੀ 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 ਹਾਂਜੀ। ਸ਼ਗਨ ਫੜਾਉਣ ਤੱਕ ਤਿੰਨ ਚਾਰ ਲਾੜੇ ਬਦਲ ਗਏ, ਠੀਕ ਨੇ?
ਜੀ। ਹਾਂ,
ਤੇ ਹਿਸਾਬ ਲਾ ਲਓ ਵੀ ਉਹਨਾਂ ਦੀ ਕਿਤਨੀ ਕੁ ਚੇਤਨਾ ਦਾ ਲੈਵਲ ਹੈ।
ਲੋਕ ਲੋਕ ਕੀ ਕਰਨ ਅਜਿਹੇ ਮਾਹੌਲ 'ਤੇ?
ਵੀ ਲੋਕ ਉਹਨੂੰ ਸਬਕ ਸਿਖਾ ਦੇਣ ਸਾਰਿਆਂ ਨੂੰ।
ਹੂੰ
ਜਦੋਂ ਉਹਨਾਂ ਦੇ ਘਰੇ ਵੋਟਾਂ ਲੈਣ ਜਾਣ, ਉਹਨੂੰ ਕਹੋ ਜੀ ਦੱਸੋ ਤੁਹਾਡਾ ਮੁੱਦਾ ਕੀ ਹੈ, ਕੀ ਗੱਲ ਪਹਿਲਾਂ ਜਿੱਥੇ ਤੁਹਾਨੂੰ ਵੋਟਾਂ ਪਾਈਆਂ ਸੀ ਉਹ ਠੀਕ ਨਹੀਂ ਸੀ, ਕਿ ਤੁਹਾਨੂੰ ਉਹਨਾਂ ਨੇ ਗੱਦੀ ਨਹੀਂ ਦਿੱਤੀ, ਜਾਂ ਤੁਹਾਨੂੰ ਮੋੜ ਕੇ ਦਾ
ਹੂੰ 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 ਜਿਹੜੇ ਤਾਂ ਬਾਪੂ ਜੀ Congress ਛੱਡ ਕੇ ਗਏ ਆ, ਉਹ ਕਹਿੰਦੇ ਸਾਨੂੰ Congress ਨੇ ਮਾਣ ਸਤਿਕਾਰ ਨਹੀਂ ਦਿੱਤਾ।
ਹਾਂ ਦਿੱਤਾ,
ਜਿਹੜੇ ਭਾਰਤੀ ਜਨਤਾ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਛੱਡ ਕੇ ਗਏ ਆ, ਉਹ ਕਹਿੰਦੇ ਜੀ ਭਾਰਤੀ ਜਨਤਾ ਪਾਰਟੀ ਦਾ ਹੁਣ ਕੁਝ ਹੈ ਨਹੀਂਗਾ।
ਹਾਂ ਹੈ ਨਹੀਂ,
ਭਾਰਤੀ ਜਨਤਾ ਪਾਰਟੀ ਜਿਹੜੇ ਗਏ ਉਹ ਕਹਿੰਦੇ ਜੀ ਹੁਣ ਤਾਂ ਬਚਾ ਹੀ ਮੋਦੀ ਸਾਹਿਬ ਸਕਦੇ ਆ, ਜੇ ਅਸੀਂ ਇੱਥੋਂ ਜਾਵਾਂਗੇ ਉੱਥੇ ਜਾ ਕੇ ਕੁਝ ਲੈ ਕੇ ਆਵਾਂਗੇ।
ਹਾਂ ਲੈ ਕੇ ਆਵਾਂਗੇ
ਜਿਹੜੇ AamAadmiParty ਛੱਡ ਰਹੇ ਆ, ਉਹ ਕਹਿੰਦੇ ਜੀ ਸਾਡੀ ਸੁਣਵਾਈ ਨਹੀਂ ਹੈਗੀ। ਕੀ ਲੱਗਦਾ ਵੀ ਜਿਹੜੇ ਤਿੰਨੇ ਪੈਂਤੜੇ ਆ ਉਹ ਸਹੀ ਨੇ ਜਾਂ ਆ ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ?
ਕਿਤੇ ਵੀ। ਇਹ ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ
ਜਿਹੜੇ ਤੁਸੀਂ ਬਾਪੂ ਜੀ ਮੁੱਦੇ ਛੇੜੇ ਆ, ਰਾਜਧਾਨੀ ਦੀ ਗੱਲ ਕੀਤੀ ਆ, ਪਾਣੀ ਦੀ ਗੱਲ ਕੀਤੀ ਆ, ਭਾਸ਼ਾ ਦੀ ਗੱਲ ਕੀਤੀ ਆ, ਚੇਤਨਤਾ ਦੀ ਤੁਸੀਂ ਗੱਲ ਕੀਤੀ, ਚੇਤਨਤਾ ਦੀ ਚੇਤਨਾ ਨਹੀਂ ਹੈਗੀ ਲੋਕਾਂ ਦੇ ਵਿੱਚ, ਚੇਤਨਾ ਨਹੀਂ ਹੈਗੀ।
ਜੀ।
ਪਰ ਜਿਹੜੀ ਆਪਾਂ ਮੇਨ ਮੁੱਦਾ ਲੈ ਲਈਏ, ਬੇਰੁਜ਼ਗਾਰੀ, ਮਹਿੰਗਾਈ, ਇਹ ਤਾਂ ਤੁਹਾਡੇ ਨਾਲ ਵੀ ਜੁੜਿਆ ਮੁੱਦਾ, ਤੁਹਾਡੇ ਪਰਿਵਾਰ ਨਾਲ ਵੀ ਜੁੜਿਆ, ਮੇਰੇ ਪਰਿਵਾਰ ਨਾਲ ਜੁੜਿਆ।
ਹਾਂ, ਹਰ ਬੰਦੇ ਨਾਲ, ਹਾਂ ਹਰ ਪਰਿਵਾਰ ਵੀ ਜੁੜਿਆ।
ਉੱਥੇ ਵੀ ਸੋਝੀ ਦੀ ਕਮੀ ਹੈ, ਬੰਦਾ ਧਾਰਮਿਕ ਮੁੱਦੇ ਕਹਿੰਦੇ ਉੱਪਰ ਹੋ ਜਾਂਦੇ ਆ, ਇਹ ਚੀਜ਼ਾਂ ਥੱਲੇ ਹੋ ਜਾਂਦੀਆਂ।
ਜਾਣ ਬੁੱਝ ਕੇ ਕਿ ਇਹ ਸ਼ਰਾਰਤ ਤਾਂ ਇਹੀ ਹੁੰਦੀ ਹੈ ਨਾ, ਜਿਹੜਾ ਥੋੜਾ ਅਸਲ ਮੁੱਦਾ ਹੈ ਉਹਨੂੰ ਗੌਣ ਕਰ ਦਿਓ, ਸੈਕੰਡਰੀ।
ਹਾਂ। ਹੂੰ ਜੀ ਜੀ।
ਜਿਹੜਾ ਮੁੱਦਾ ਹੀ ਨਹੀਂ ਉਹਨੂੰ ਨੰਬਰ ਕਿਤੇ ਲਿਆ ਦਿਓ।
ਹੂੰ ਹੂੰ
ਜਿਵੇਂ ਆ ਕੇ ਕੀ ਹੈ ਜੀ, ਇਹ ਮੰਡਲ ਹੈ, ਇਹ ਕਰਮੰਡਲ ਹੈ,
ਹੂੰ ਹੂੰ ਜੀ
ਇਹ ਸੂਤਰ ਹੈ, ਇਹ ਮੰਗਲ ਸੂਤਰ ਹੈ, ਹੈ ਕਿ ਨਹੀਂ?
ਜੀ ਹਾਂ ਹਾਂ ਹੂੰ
ਇਹ ਦੰਗਲ ਹੈ ਤੇ ਇਹ ਜੀ ਪ੍ਰੋਪਰਟੀ ਟੈਕਸ ਹੈ। ਹੁਣ ਇਹ ਪੰਜ ਸੱਤ ਕੋਈ ਮੁੱਦੇ ਨੇ।
ਜੀ। ਆਪਾਂ ਲੁਧਿਆਣੇ ਦੀ ਗੱਲ ਕੀਤੀ, ਲੁਧਿਆਣੇ ਖੜੇ ਆ।
ਹਾਂ,
ਲੁਧਿਆਣੇ ਤੋਂ ਭਾਰਤੀ ਜਨਤਾ ਪਾਰਟੀ ਤੋਂ ਰਵਨੀਤ ਸਿੰਘ ਬਿੱਟੂ ਨੇ, AamAadmiParty ਤੋਂ ਪਰਾਸ਼ਰ ਸਾਹਿਬ ਨੇ, ਢਿੱਲੋਂ ਸਾਹਿਬ ਅਕਾਲੀ ਦਲ ਤੋਂ ਨੇ, Congress ਦਾ ਵੀ ਉਮੀਦਵਾਰ ਅੱਜ ਕੱਲ੍ਹ 'ਚ ਹੋ ਜਾਏਗਾ।
ਬਿੱਟੂ ਹੈ, ਹਾਂ ਆ ਗਏ ਨੇ, ਹਾਂ ਇੱਕ ਦੂਜੇ ਹੋ ਜਾਣਾ, ਹੋ ਜਾਣਾ।
ਕੀ ਲੱਗਦਾ ਕਿਸ ਤਰ੍ਹਾਂ ਦਾ ਮੁਕਾਬਲਾ ਰਹੇਗਾ ਲੁਧਿਆਣੇ ਵਿੱਚ?
ਦੇਖੋ ਮੇਰਾ ਲੁਧਿਆਣੇ ਤੇ ਮੁਕਾਬਲਾ ਤਾਂ ਸੱਫਾ ਸਮਾ ਬਣੂਗਾ, ਇਸ ਕੋਈ ਸ਼ੱਕ ਨਹੀਂ।
ਹੂੰ ਜੀ
ਕਿਤੇ ਨਾ ਕਿਤੇ ਜਿਹੜਾ ਕੋਈ ਬੰਦਾ ਪਾਰਟੀ ਬਦਲ ਕੇ ਜਾਂਦਾ, ਵੋਟਰ ਕਹਿੰਦਾ ਯਾਰ ਜੀ ਉੱਥੇ ਉਹਨਾਂ ਦਾ ਨਹੀਂ ਬਣਿਆ, ਇਹਨਾਂ ਦਾ ਵੀ ਕੀ ਬਣੂਗਾ।
ਹਾਂ ਹੂੰ
ਉੱਥੇ ਵੀ ਕਈ ਵਾਰੀ ਵੋਟਰ ਸਬਕ ਸਿਖਾ ਦਿੰਦਾ।
ਸਿਖਾ ਦਿੰਦੇ।
ਹਾਂ, ਇਸੇ ਕਰਕੇ ਨਾ ਸਾਰਿਆਂ ਦੇ ਪੈਰਾਂ ਥੱਲੋਂ ਮਿੱਟੀ ਨਿਕਲੀ ਹੋਈ ਹੈ,
ਜੀ ਜੀ ਵੀ ਪਤਾ ਨਹੀਂ ਕੀ ਹੋ ਜਾਣਾ।
ਕੀ ਹੋ ਜਾਣਾ।
ਜੀ ਜੀ
ਪਰ ਮਿੱਟੀ ਵਾਲੀ ਵੀ ਇੰਨੀ ਕੋਈ ਗੱਲ ਨਹੀਂ, ਹਾਰ ਜਿੱਤਣ ਤੋਂ ਬਾਅਦ ਸਾਰੇ ਇੱਕੋ ਹੀ ਗੱਲ ਨੇ।
ਹੂੰ ਜੀ
ਜਿਵੇਂ ਕਹਿੰਦੇ ਨਾ ਵਿਆਹ ਵਿਆਹ ਦੇ ਵਿੱਚ ਵੀ ਗਾਉਂਦਿਆਂ ਦੀਆਂ ਮਤਲਬ ਸਿੱਠਣੀਆਂ ਤੇ ਲੜਦਿਆਂ ਦੇ ਮਿਹਣੇ, ਲੋਕਾਂ ਦੇ ਸਾਹਮਣੇ ਮਿਹਣੇ ਨੇ, ਵੈਸੇ ਤਾਂ ਨਹੀਂ।
ਹੂੰ ਹੂੰ ਜੀ। RajdhaniTV ਦੇਖ ਰਹੇ ਸਭ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ, ਮਹਿੰਦਰਪਾਲ ਸਿੰਘ ਧੂਨਾ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ, ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦਾ ਬਿਗਲ ਵੱਜਿਆ ਤੇ ਨਵੀਂ ਸਰਕਾਰ ਬਣਾਉਣ ਲਈ ਲੋਕ ਤਿਆਰ ਬੈਠੇ ਨੇ। ਨਵੀਂ ਸਰਕਾਰ ਬਣਾਉਣਗੇ ਜਾਂ ਪੁਰਾਣੀ ਸਰਕਾਰ ਨੂੰ ਰਿਪੀਟ ਕਰਨਗੇ, ਲੋਕਾਂ ਦੇ ਉੱਤੇ ਡਿਪੈਂਡ ਹੈ। ਲੋਕਾਂ ਦਾ ਮੂਡ ਕੀ ਕਹਿੰਦਾ ਹੈ ਇਹ ਲੋਕ ਦੱਸਣਗੇ। ਪਰ ਸਾਡੇ ਨਾਲ ਚਰਚਾ 'ਚ ਜੁੜੇ ਨੇ, ਪੰਜਾਬ ਦੀ ਸਿਆਸਤ ਦੀ ਗੱਲ ਕਰਾਂਗੇ, ਬਾਪੂ ਬਲਕੌਰ ਸਿੰਘ ਜੀ, ਚਾਦਰੇ ਵਾਲੇ ਬਾਪੂ ਜੀ ਵੀ ਕਹਿੰਦੇ। ਬਹੁਤ ਬਹੁਤ ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਪੂ ਜੀ, ਕਿਵੇਂ ਦੇਖਦੇ ਹੋ ਦੇਸ਼ ਵਿੱਚ ਚੋਣਾਂ ਦਾ ਮਾਹੌਲ ਹੈ, ਪਰ ਆਖਰੀ ਗੇੜ ਦੇ ਵਿੱਚ ਪੰਜਾਬ ਦੀਆਂ ਚੋਣਾਂ ਹੋਣੀਆਂ ਨੇ, ਤੇਰਾਂ ਸੀਟਾਂ ਦੇ ਉੱਤੇ ਕਿਵੇਂ ਦੇਖਦੇ ਹੋ ਐਤਕੀ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਅਲੱਗ-ਅਲੱਗ ਚੋਣ ਲੜ ਰਹੇ ਨੇ, ਕੀ ਸਿਆਸਤ ਦੇ ਰੱਖਦੇ ਹੋ ਤੁਸੀਂ, ਕੀ ਹੋਏਗਾ?
ਹੋਣੀਆਂ ਜੀ ਜੀ। ਗੱਲ ਇਹ ਬੇਟੇ ਜੀ, ਪੰਜਾਬ ਦੀਆਂ ਚੋਣਾਂ ਕੋਈ ਖਾਸ ਮੁੱਦਾ ਨਹੀਂ ਹਨ।
ਜੀ
ਜੇ ਸਾਰੀਆਂ ਸਰਕਾਰ ਕੋਈ ਵੀ ਪਾਰਟੀ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਜੇ ਉਹਨੂੰ ਤਾਂ ਫਰਕ ਨਹੀਂ ਪੈਂਦਾ, ਤੇ ਤੇਰਾਂ ਦੀਆਂ ਤੇਰਾਂ ਹਾਰ ਜੇ ਤਾਂ ਵੀ ਫਰਕ ਨਹੀਂ ਪੈਂਦਾ।
ਜੀ ਜੀ ਜੀ
ਇਹਨਾਂ ਦਾ ਜਿਹੜਾ ਫੈਸਲਾ ਵੱਡੀਆਂ ਸਟੇਟਾਂ ਕਰਦੀਆਂ, ਯੂਪੀ, ਬਿਹਾਰ, ਉੜੀਸਾ, ਮੱਧ ਪ੍ਰਦੇਸ਼, ਰਾਜਸਥਾਨ, ਹੈਂ, ਕਰਨਾਟਕਾ, ਹਾਂਜੀ, ਰੱਬ ਤੁਹਾਡਾ ਭਲਾ ਕਰੇ, ਅੱਗੇ ਬੰਗਾਲ ਵਾਲੇ ਆ ਗਏ।
ਬਿਲਕੁਲ। ਹੂੰ ਹੂੰ ਜੀ ਹੂੰ ਬਿਹਾਰ ਬਿਹਾਰ ਹੋ ਗਏ।
ਇਹ ਇਹ ਵੱਡੀਆਂ ਵੱਡੇ ਰਾਜ ਨੇ, ਇਹ ਇਹ ਤੈਅ ਕਰਦੇ ਨੇ।
ਹਾਂ ਜੀ ਜੀ
ਪੰਜਾਬ ਤਾਂ ਐਵੇਂ ਕੁਛ ਵੀ ਚੀਜ਼ ਨਹੀਂ, ਪਰ ਇਹ ਵੀ ਵੋਟਾਂ ਤਾਂ ਪੰਜਾਬ ਨੇ ਵੀ ਪਾਉਣੀਆਂ।
ਪੌਣੀਆਂ ਨੇ ਹੈਗੇ ਨੇ।
ਨੇਤਾ ਇੱਥੇ ਵੀ ਹੈਗੇ, ਨੇਤਾ ਵੀ ਇੱਥੇ ਬਹੁਤ ਨੇ ਤੇ ਅਭਿਨੇਤਾ ਵੀ ਬਹੁਤ ਨੇ, ਸਮਝ ਗਈ।
ਜੀ ਜੀ
ਔਰ ਇੱਥੇ ਅਕਸਰ ਲੋਕਾਂ ਨੂੰ ਕਿਹਾ ਜਾਂਦਾ ਵੀ ਇਹ ਬੜੇ ਪੰਜਾਬੀ ਬੜੇ ਬਹਾਦਰ ਨੇ।
ਬਹਾਦਰ ਨੇ।
ਬਹਾਦਰ ਧੰਨ ਭਾਗ, ਬਹਾਦਰੀ ਹੋਣਾ ਕੋਈ ਮਾੜਾ ਨਹੀਂ, ਪਰ ਬਹਾਦਰ ਨਾਲੋਂ ਸਿਆਣੇ ਹੋਣ ਤਾਂ ਬਹੁਤ ਵਧੀਆ ਗੱਲ ਹੈ।
ਹੂੰ ਹੂੰ ਬਿਲਕੁਲ।
ਸਿਆਣਪ ਕੀ ਸਿਆਸੀ ਸੂਝ,
ਹੂੰ ਜੀ।
ਪੰਜਾਬ ਦੇ ਲੋਕਾਂ ਨੂੰ ਰਾਜਨੀਤਿਕ ਸੂਝ ਵਰਤ ਕੇ ਨਾ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨੀ ਚਾਹੀਦੀ ਹੈ।
ਹੂੰ ਜੀ।
ਇਹਦੇ ਨੂੰ ਨਾ ਅਕਾਲੀ ਦਲ ਨੂੰ ਮੰਨਣਾ ਚਾਹੀਦਾ, ਨਾ ਕਾਂਗਰਸੀ ਹੈ ਤੇ ਨਾ ਬੀਜੇਪੀ ਹੈ।
ਹਾਂ ਹੂੰ
ਜਿਹੜਾ ਵੀ ਲੱਗੇ ਵੀ ਸਾਡੇ ਹਿੱਤਾਂ ਦੀ ਰਾਖੀ ਕਰ ਸਕਦਾ, ਉਹਨੂੰ ਵੋਟਾਂ ਪਾ ਕੇ ਵੱਧ ਤੋਂ ਵੱਧ ਜਿਤਾਉਣ, ਤਾਂ ਤਾਂ ਗੱਲ ਪੰਜਾਬ ਦੀ ਰਾਖੀ ਹੋਊ।
ਹੂੰ ਹੂੰ ਹੂੰ
ਨਹੀਂ, ਅੱਜ ਤੱਕ ਤਾਂ ਪੰਜਾਬ ਦੀ ਰਾਖੀ ਹੋਈ ਨਹੀਂ।
ਜੀ ਜੀ ਬਿਲਕੁਲ।
ਦੱਸੋ, ਇਹ ਆਪਦੀ ਭਾਸ਼ਾ ਲਾਗੂ ਕਰਾ ਗਏ?
ਹਾਂ, ਬਿਲਕੁਲ ਨਹੀਂ ਹੋਈ।
ਇਹਨਾਂ ਨੂੰ ਪਾਣੀ ਜਿਹੜਾ ਇਹਨਾਂ ਦਾ ਬਾਹਰ ਗਿਆ, ਕੋਈ ਕੁਝ ਮਿਲਿਆ?
ਹੂੰ ਜੀ।
ਰਾਜਧਾਨੀ ਲੈ ਗਏ?
ਜੀ।
ਜਿਹੜੇ ਪੰਜਾਬ ਤੋਂ ਮਗਰੋਂ, ਪੰਜਾਬ ਤੇ ਹਰਿਆਣੇ ਤੋਂ ਬਾਅਦ ਜਿਹੜੇ ਪਿਛਲੇ ਪੰਜ ਛੇ ਸਾਲਾਂ ਦੇ ਵਿੱਚ ਰਾਜ ਬਣੇ ਸੀ, ਉਹਨਾਂ ਦੀਆਂ ਰਾਜਧਾਨੀਆਂ ਹੈਗੀਆਂ ਨਾ?
ਹੂੰ ਹੂੰ ਨਹੀਂ ਹੈਗੀ।
ਕੋਈ ਸਮੱਸਿਆ ਹੈ? ਕੋਈ ਇਲਾਕੇ ਦੀ ਸਮੱਸਿਆ ਹੈ?
ਨਹੀਂ ਜੀ।
ਭਾਸ਼ਾ ਦੀ ਸਮੱਸਿਆ ਹੈ?
ਨਾ ਜੀ।
ਨਹੀਂ, ਤੇ ਫਿਰ ਪੰਜਾਬ ਦੀ ਕਿਉਂ ਹੈ?
ਫਿਰ ਮੁੱਦੇ ਮੁੱਦੇ ਛਾਲਦੇ ਉਹਨੂੰ ਹਰੇਕ ਹੀ ਪੱਟਾਂ ਦੇ ਹੱਥ ਮਾਰੀ ਜਾਂਦਾ ਇਹ।
ਨਹੀਂ ਨਹੀਂ, ਕਾਰਨ ਇਹ ਨਹੀਂ, ਪੰਜਾਬ ਦੇ ਲੋਕਾਂ ਨੂੰ ਆਪਦੇ ਸੱਭਿਆਚਾਰਕ ਸੂਝ ਦਾ ਨਹੀਂ ਪਤਾ।
ਨਹੀਂ ਪਤਾ।
ਹਾਂ, ਸਿਆਸੀ ਬੰਦੇ ਨੂੰ ਵੀ ਪਤਾ ਵੀ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਨਹੀਂ ਪਤਾ।
ਹੂੰ ਹੂੰ
ਇਹਨਾਂ ਨੂੰ ਹਿੰਦੂ, ਸਿੱਖ ਤੇ ਮੁਸਲਮਾਨ ਬਣਾ ਦਿਓ, ਬਸ ਲੜਾ ਦਿਓ, ਘੂਰਨ ਲੱਗ ਜਾਣਗੇ।
ਬਿਲਕੁਲ। ਹੂੰ ਹੂੰ
ਫਿਰ ਇਹਨਾਂ ਨੂੰ ਪੇਂਡੂ ਤੇ ਸ਼ਹਿਰੀ ਦੇ ਵਿੱਚ ਫਰਕ ਪਾ ਦਿਓ।
ਹੂੰ
ਪੰਜਾਬ ਦਾ ਸ਼ਹਿਰੀ ਵਰਗ ਇਹ ਸਮਝਦਾ ਕਿ ਅਸੀਂ ਸਿਆਣੇ ਬਹੁਤ ਹਾਂ, ਪਿੰਡਾਂ ਵਾਲੇ ਇਹ ਕਹਿੰਦੇ ਕਿ ਅਸੀਂ ਦਲੇਰ ਬਹੁਤ ਹਾਂ।
ਸਿਆਣੇ ਆ। ਹਾਂ
ਗੱਲ ਇਹ ਦੋਨੇ ਨਹੀਂ ਹਨ, ਪਿੰਡਾਂ ਵਾਲੇ ਇੰਨੇ ਦਲੇਰ ਨਹੀਂ, ਸ਼ਹਿਰੀ ਇੰਨੇ ਸਿਆਣੇ ਨਹੀਂ, ਇਹ ਵੀ ਪੱਕੀ ਗੱਲ ਹੈ, ਠੀਕ ਹੈ ਨਾ?
ਹਾਂ ਸਿਆਣੇ ਨਹੀਂ ਜੀ, ਬਿਲਕੁਲ। ਹੂੰ ਹੂੰ
ਪਰ ਇਹ ਹੈ ਵੀ ਕਿਤੇ ਨਾ ਕਿਤੇ ਅੰਧ ਵਿਸ਼ਵਾਸ ਤੇ ਅਗਿਆਨਤਾ ਇਹਨਾਂ ਦੀ ਅਗਵਾਈ ਕਰਦੀ ਹੈ, ਉਹਦੀ ਸ਼ਿਕਾਰ ਨੇ।
ਹਾਂ ਅਗਵਾਈ ਕਰਦੀ। ਹੂੰ
ਇਸ ਕਰਕੇ ਆਪਦੇ ਹਿੱਤਾਂ ਦੀ, ਆਪਦੇ ਔਲਾਦ ਦੇ ਹਿੱਤਾਂ ਹਿੱਤਾਂ ਦੀ, ਆਪਦੇ ਸੱਭਿਆਚਾਰ ਦੇ ਹਿੱਤਾਂ ਦੀ ਲੋਕ ਪੰਜਾਬ ਦੇ ਆਪਦੀ ਰਾਖੀ ਕਰਨ ਦੇ ਵਿੱਚ ਸਮਰੱਥ ਨਹੀਂ
ਹੂੰ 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 ਇਸ ਵਾਰ ਜਿਵੇਂ ਪੰਜਾਬ ਦੇ ਵਿੱਚ ਪਲਟੀਆਂ ਵੱਜੀਆਂ ਨੇ, ਜੇ ਜਲੰਧਰ ਦੀ ਗੱਲ ਕੀਤੀ ਜਾਵੇ, ਇੱਕ ਪਾਸੇ CharanjitChanni ਨੇ ਤੇ ਦੂਜੇ ਪਾਸੇ ਤਿੰਨੇ ਉਮੀਦਵਾਰ ਬਾਹਰੋਂ ਹੀ ਦੂਜੀਆਂ ਪਾਰਟੀ ਜੋ ਆਇਆ, ਇੱਕ ਸੁਸ਼ੀਲ ਰਿੰਕੂ ਜੀ ਹੋ ਗਏ, ਟੀਨੂ ਜੀ ਹੋ ਗਏ, ਤੀਜੇ ਪਾਸੇ ਮਹਿੰਦਰ ਸਿੰਘ ਕੇਪੀ ਜੀ ਹੋ ਗਏ।
ਵੱਜੀਆਂ ਨੇ। ਹਾਂ ਹਾਂਜੀ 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 ਹਾਂਜੀ। ਸ਼ਗਨ ਫੜਾਉਣ ਤੱਕ ਨਾ, ਸ਼ਗਨ ਫੜਾਉਣ ਤੱਕ ਤਿੰਨ ਚਾਰ ਲਾੜੇ ਬਦਲ ਗਏ, ਠੀਕ ਨੇ?
ਕਿਵੇਂ ਦੇਖਦੇ ਹੋ, ਕੀ ਚੱਕਰ ਆ ਇਹ? <laughs> ਜੀ। ਹਾਂ,
ਤੇ ਹਿਸਾਬ ਲਾ ਲਓ ਵੀ ਉਹਨਾਂ ਦੀ ਕਿਤਨੀ ਕੁ ਚੇਤਨਾ ਦਾ ਲੈਵਲ ਹੈ।
ਲੋਕ ਲੋਕ ਕੀ ਕਰਨ ਅਜਿਹੇ ਮਾਹੌਲ ਤੇ?
ਵੀ ਲੋਕ ਨੂੰ ਸਬਕ ਸਿਖਾ ਦੇਣ ਸਾਰਿਆਂ ਨੂੰ।
ਹੂੰ
ਜਦੋਂ ਉਹਨਾਂ ਦੇ ਘਰੇ ਵੋਟਾਂ ਲੈਣ ਜਾਣ, ਉਹਨਾਂ ਕਹੋ ਜੀ ਦੱਸੋ ਤੁਹਾਡਾ ਮੁੱਦਾ ਕੀ ਹੈ, ਕੀ ਗੱਲ ਪਹਿਲਾਂ ਜਿੱਥੇ ਤੁਹਾਨੂੰ ਵੋਟਾਂ ਪਾਈਆਂ ਸੀ ਉਹ ਠੀਕ ਨਹੀਂ ਸੀ, ਕਿ ਤੁਹਾਨੂੰ ਉਹਨਾਂ ਨੇ ਗੱਦੀ ਨਹੀਂ ਦਿੱਤੀ, ਜਾਂ ਤੁਹਾਨੂੰ ਮੋੜ ਕੇ ਤੁਹਾਨੂੰ ਕੈਂਡੀਡੇਟ ਦਾ
ਹੂੰ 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 ਜਿਹੜੇ ਤਾਂ ਬਾਪੂ ਜੀ Congress ਛੱਡ ਕੇ ਗਏ ਆ, ਉਹ ਕਹਿੰਦੇ ਸਾਨੂੰ Congress ਨੇ ਮਾਣ ਸਤਿਕਾਰ ਨਹੀਂ ਦਿੱਤਾ।
ਹਾਂ ਦਿੱਤਾ,
ਜਿਹੜੇ ਭਾਰਤੀ ਜਨਤਾ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਛੱਡ ਕੇ ਗਏ ਆ, ਉਹ ਕਹਿੰਦੇ ਜੀ ਭਾਰਤੀ ਜਨਤਾ ਪਾਰਟੀ ਦਾ ਹੁਣ ਕੁਝ ਹੈ ਨਹੀਂਗਾ।
ਹਾਂ ਹੈ ਨਹੀਂ,
ਭਾਰਤੀ ਜਨਤਾ ਪਾਰਟੀ ਜਿਹੜੇ ਗਏ ਉਹ ਕਹਿੰਦੇ ਜੀ ਹੁਣ ਤਾਂ ਬਚਾ ਹੀ ਮੋਦੀ ਸਾਹਿਬ ਸਕਦੇ ਆ, ਜੇ ਅਸੀਂ ਇੱਥੋਂ ਜਾਵਾਂਗੇ ਉੱਥੇ ਜਾ ਕੇ ਕੁਝ ਲੈ ਕੇ ਆਵਾਂਗੇ।
ਹਾਂ ਲੈ ਕੇ ਆਵਾਂਗੇ,
ਜਿਹੜੇ AamAadmiParty ਛੱਡ ਰਹੇ ਆ, ਉਹ ਕਹਿੰਦੇ ਜੀ ਸਾਡੀ ਸੁਣਵਾਈ ਨਹੀਂ ਹੈਗੀ।
ਹਾਂ ਕਿਤੇ ਵੀ।
ਕੀ ਲੱਗਦਾ ਵੀ ਜਿਹੜੇ ਤਿੰਨੇ ਪੈਂਤੜੇ ਆ ਉਹ ਸਹੀ ਨੇ ਜਾਂ ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ?
ਹਾਂ, ਇਹ ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ।
ਹਾਂ
ਲੋਕ ਕਹਿੰਦੇ ਵੀ ਸਾਡੀ ਉੱਥੇ ਸਾਡਾ ਮਾਣ ਨਹੀਂ, ਕਿ ਇੱਕ ਇੱਕ ਪਰਿਵਾਰ ਨੂੰ ਤਿੰਨ ਤਿੰਨ ਚਾਰ ਚਾਰ ਵਾਰ ਤਾਂ ਟਿਕਟ ਮਿਲਦੀ ਹੈ, ਐਮ ਪੀ ਵੀ ਬਣਦੇ, ਐਮ ਐਲ ਏ ਵੀ ਬਣਦੇ, ਇਹ ਤੋਂ ਵੱਧ ਮਾਣ ਕੀ ਭਾਲਦੇ ਕਸ਼ਮੀਰ ਉਹਨਾਂ ਨੂੰ?
ਹਾਂ ਹੂੰ
ਫਿਰ ਤਾਂ ਇੱਕੋ ਹੀ ਰਹਿ ਗਿਆ, ਉਹਨੂੰ ਚੀਨ ਦਾ ਰਾਸ਼ਟਰਪਤੀ ਬਣਾ ਦੇਣ, ਠੀਕ ਨਹੀਂ?
<laughs> ਜੀ। ਹੂੰ ਜੀ।
ਲੁੱਟ ਖਸੁੱਟ ਵੀ ਵਾਧੂ ਹੈ, ਭ੍ਰਸ਼ਟਾਚਾਰ ਵੀ ਜ਼ਰੂਰ ਕਰਦੇ ਆ।
ਜੀ। ਹੂੰ
ਮੇਰਾ ਖਿਆਲ ਤਾਂ ਕੋਈ ਬੰਦਾ ਬਚਿਆ ਨਹੀਂ ਜਿਹੜਾ ਪੰਜਾਬ ਦਾ ਭ੍ਰਸ਼ਟਾਚਾਰ, ਸਿਆਸੀ ਬੰਦਾ ਭ੍ਰਸ਼ਟਾਚਾਰ ਨਾ ਕਰਦਾ ਵੀ ਕਰਦਾ, ਠੀਕ ਹੈ ਨਾ?
ਹੂੰ ਹੂੰ ਜੀ।
ਮਾਨ ਸਤਿਕਾਰ ਹੋਰ ਕਿਹੜਾ ਭਾਲਦੇ ਆ? ਹਰੇ ਜਿਹੜੀ ਰਾਜ ਕਰਦਾ ਸ਼੍ਰੇਣੀ ਦਾ, ਜਿਹੜੀ ਰਾਜ ਕਰਦਾ ਪਾਰਟੀ ਦਾ ਕੋਈ ਐਮ ਐਲ ਏ ਜਾਂ ਐਮ ਪੀ ਹੈ, ਮੌਜਾਂ ਕਰਦਾ ਕਿ ਨਹੀਂ?
ਹੂੰ ਹੂੰ ਜੀ।
ਹੂੰ।
ਭਗਤੀ ਥੋੜ੍ਹਾ ਕਰਦਾ, ਮੌਜਾਂ ਕਰਦਾ, ਠੀਕ ਹੈ ਨਾ?
ਮੌਜਾਂ ਕਰਦਾ। ਹੂੰ।
ਲੋਕਾਂ ਨੂੰ ਟਿੱਚਰਾਂ ਕਰਦਾ, ਆਪਦੇ ਬੰਦਿਆਂ ਦੀ ਮਤਲਬ ਮਦਦ ਕਰਦਾ ਤੇ ਪੰਜਾਬ ਜਾਵੇ ਖੂਹ 'ਚ।
ਜੀ। ਹੂੰ। ਜੀ।
ਇਸ ਕਰਕੇ ਪੰਜਾਬ ਦੇ ਨਾਗਰਿਕ ਨੂੰ ਜ਼ਿਆਦਾ ਚੇਤਨ ਹੋਣਾ ਪਊਗਾ।
ਨਾਗਰਿਕ ਦੀ ਤੁਸੀਂ ਗੱਲ ਕੀਤੀ ਆ, ਅਸੀਂ ਪਿੰਡਾਂ ਦੀ ਗੱਲ ਕਰਾਂਗੇ।
ਹਾਂ
ਆ ਦੋ ਸਾਲ ਦੀ ਗੱਲ ਹੈ, ਮੋਰਚਾ ਲੱਗਿਆ ਸੀ ਕਿਸਾਨੀ ਮੋਰਚਾ ਸਿੰਘੂ ਬਾਰਡਰ ਤੇ, ਹੁਣ ਸ਼ੰਭੂ ਤੇ ਵੀ ਲੱਗਿਆ ਹੋਇਆ, ਪਰ ਭਾਰਤੀ ਜਨਤਾ ਪਾਰਟੀ ਵਾਲੇ ਜਿਹੜੇ ਉਮੀਦਵਾਰ ਆ ਉਹ ਤਾਂ ਉਹੀ ਪਿੰਡਾਂ 'ਚ ਤੁਰੇ ਫਿਰਦੇ ਆ, ਲੋਕ ਵੀ ਨਾਲ ਤੁਰੇ ਫਿਰਦੇ ਸੀ।
ਹਾਂ, ਸਿੰਘ ਬਾਰਡਰ ਲੱਗਿਆ।
ਇਹ ਨਹੀਂ ਕਹਿੰਦੇ ਕੋਈ ਲੋਕ ਉਹਨਾਂ ਦਾ ਵਿਰੋਧ ਕਰਨ, ਲੋਕ ਤੁਰੇ ਫਿਰਦੇ ਨਾਲ।
ਨਹੀਂ ਨਹੀਂ ਅਜੇ ਨਹੀਂ ਨਹੀਂ ਲੋਕੀ ਲੋਕੀ ਐਸੀ ਗੱਲ ਨਹੀਂ, ਪਿੰਡਾਂ 'ਚ ਉਹਨਾਂ ਦਾ ਵਿਰੋਧ ਵੀ ਹੋ ਰਿਹਾ।
ਹੂੰ।
ਕਈ ਪਿੰਡਾਂ 'ਚ ਤਾਂ ਉਹਨਾਂ ਨੂੰ ਫਿਰਨੀ ਤੇ ਨਹੀਂ ਆਉਣ ਦਿੰਦੇ।
ਹੂੰ।
ਪਰ ਇਹ ਸਵਾਲ ਕਰ ਲਾਂ ਵੀ ਦੱਸੋ ਤੁਸੀਂ ਤੁਹਾਡੀ ਤੁਹਾਡਾ ਮੁੱਦਾ ਕੀ ਹੈ ਤੇ ਹੁਣ ਤੱਕ ਕੀ ਕਰਤਾ, ਇਸ ਚੀਜ਼ ਦਾ ਕਿਸੇ ਕੋਲ ਜਵਾਬ ਨਹੀਂ।
ਹੂੰ। ਹੂੰ। ਪਰ ਉਸ ਸਮੇਂ ਜਿਹੜੇ ਲੀਡਰ ਵਿਰੋਧ ਕਰਦੇ ਸੀ ਇਹਨਾਂ ਦਾ ਠੋਕ ਕੇ।
ਇਕੱਲੇ ਇਹ ਕਿਸੇ ਵੀ ਚੀਜ਼ ਇਕੱਲੇ ਲੀਡਰਾਂ ਤੇ ਨਹੀਂ, ਹੁਣ ਕਿਸਾਨ ਲੀਡਰਾਂ ਨਾਲ ਸਾਰੀ ਕਿਸਾਨੀ ਨਹੀਂ ਜੁੜਦੀ ਹੁੰਦੀ।
ਹੂੰ।
ਲੀਡਰਾਂ ਤੋਂ ਬਗੈਰ ਵੀ ਬੰਦਾ ਸਿਆਣਾ ਹੋ ਸਕਦਾ, ਲੀਡਰਾਂ ਤੋਂ ਬਗੈਰ ਵੀ ਵੋਟਰ ਸਿਆਣਾ ਹੋ ਸਕਦਾ, ਠੀਕ ਹੈ ਨਾ?
ਜੀ। ਜੀ। ਹੂੰ।
ਵੋਟਰ ਆਪਣੇ ਢੰਗ ਨਾਲ ਸਵਾਲ ਕਰੇ, ਦਸ ਵੋਟਰ ਇਕੱਠੇ ਹੋ ਜਾਣ, ਆਰਗੇਨਾਈਜ਼ ਹੋ ਜਾਣ, ਸੰਗਠਿਤ ਸੰਗਠਿਤ ਹੋ ਕੇ ਸਵਾਲ ਕਰਨ ਤੇ ਕਿਸੇ ਵੀ ਸਿਆਸੀ ਬੰਦੇ ਦੇ ਕੋਲੇ ਤਾਕਤ ਨਹੀਂ ਕਿ ਉਹਨੇ ਸਵਾਲ ਦਾ ਜਵਾਬ ਦੇ ਦੇ।
ਹੂੰ। ਹੂੰ। ਜੀ। ਜੀ। ਹੂੰ। ਜੀ। ਹੂੰ। ਜਿਹੜੇ ਤੁਸੀਂ ਬਾਪੂ ਜੀ ਮੁੱਦੇ ਛੇੜੇ ਆ, ਰਾਜਧਾਨੀ ਦੀ ਗੱਲ ਕੀਤੀ ਆ, ਪਾਣੀ ਦੀ ਗੱਲ ਕੀਤੀ ਆ, ਭਾਸ਼ਾ ਦੀ ਗੱਲ ਕੀਤੀ ਆ, ਚੇਤਨਤਾ ਦੀ ਤੁਸੀਂ ਗੱਲ ਵੀ ਚੇਤਨਤਾ ਦੀ ਚੇਤਨਾ ਨਹੀਂ ਹੈਗੀ ਲੋਕਾਂ ਦੇ ਵਿੱਚ, ਚੇਤਨਾ ਨਹੀਂ ਹੈਗੀ।
ਜੀ
ਪਰ ਜਿਹੜੀ ਆਪਾਂ ਮੇਨ ਮੁੱਦਾ ਲੈ ਲਈਏ, ਬੇਰੁਜ਼ਗਾਰੀ, ਮਹਿੰਗਾਈ, ਇਹ ਤਾਂ ਤੁਹਾਡੇ ਨਾਲ ਵੀ ਜੁੜਿਆ ਮੁੱਦਾ, ਤੁਹਾਡੇ ਪਰਿਵਾਰ ਨਾਲ ਵੀ ਜੁੜਿਆ, ਮੇਰੇ ਪਰਿਵਾਰ ਨਾਲ ਵੀ ਜੁੜਿਆ।
ਹਾਂ, ਹਰ ਬੰਦੇ ਨਾਲ, ਹਾਂ, ਹਰ ਭਰਾ ਜੁੜਿਆ।
ਉੱਥੇ ਵੀ ਸੋਝੀ ਦੀ ਕਮੀ ਹੈ ਨਾ, ਬੰਦਾ ਧਾਰਮਿਕ ਮੁੱਦੇ ਕਹਿੰਦੇ ਉੱਪਰ ਹੋ ਜਾਂਦੇ ਆ, ਇਹ ਚੀਜ਼ਾਂ ਥੱਲੇ ਹੋ ਜਾਂਦੀਆਂ ਨੇ।
ਇਹ ਵੇਖਣ, ਇਹ ਜਾਣ ਬੁੱਝ ਕੇ ਕਿ ਇਹ ਸ਼ਰਾਰਤ ਤਾਂ ਇਹੀ ਹੁੰਦੀ ਹੈ ਨਾ, ਜਿਹੜਾ ਥੋੜਾ ਅਸਲ ਮੁੱਦਾ ਹੈ ਉਹਨੂੰ ਗੌਣ ਕਰ ਦਿਓ, ਸੈਕੰਡਰੀ।
ਹਾਂ। ਹੂੰ। ਜੀ। ਜੀ।
ਜਿਹੜਾ ਮੁੱਦਾ ਹੀ ਨਹੀਂ ਉਹਨੂੰ ਨੰਬਰ ਇੱਕ ਤੇ ਲਿਆ ਦਿਓ।
ਹੂੰ। ਹੂੰ।
ਜਿਵੇਂ ਆ ਕੇ ਕੀ ਹੈ ਜੀ, ਇਹ ਮੰਡਲ ਹੈ, ਇਹ ਕਰਮੰਡਲ ਹੈ,
ਹੂੰ। ਹੂੰ। ਜੀ।
ਇਹ ਸੂਤਰ ਹੈ, ਇਹ ਮੰਗਲ ਸੂਤਰ ਹੈ, ਹੈ ਕਿ ਨਹੀਂ?
ਜੀ। ਹਾਂ। ਹਾਂ।
ਇਹ ਦੰਗਲ ਹੈ ਤੇ ਇਹ ਜੀ ਪ੍ਰੋਪਰਟੀ ਟੈਕਸ ਹੈ।
ਹੂੰ।
ਹੁਣ ਇਹ ਪੰਜ ਸੱਤ ਕੋਈ ਮੁੱਦੇ ਨੇ ਆ।
ਜੀ। ਜੀ। ਜੀ।
ਹੁਣ ਵੇਖੋ ਇਸ ਦੀਆਂ ਵੋਟਾਂ 'ਚ ਕਿੰਨਾ ਵਰਤਿਆ ਜਾ ਰਿਹਾ, ਕਿਵੇਂ ਕੁਝ ਦੇ ਉੱਤੇ ਚਿੱਕੜ ਉਛਾਲੀ ਕਰ ਰਹੇ ਨੇ।
ਬਿਲਕੁਲ। ਹੂੰ।
ਔਰ ਕਮਾਲ ਆ, ਲੋਕਾਂ ਦੇ ਸਾਹਮਣੇ ਜਿਵੇਂ ਆਪਾਂ ਹੋਲੀ ਵੇਲੇ ਪਿਚਕਾਰੀਆਂ ਮਾਰ ਕੇ ਰੰਗ ਛਿੜਕਦੇ ਆ ਨਾ, ਲੋਕਾਂ ਦੇ ਸਾਹਮਣੇ ਤੇ ਤਤੀਰੀ ਨਾਲ ਰੰਗ ਛਿੜਕਦੇ ਆ ਤੇ ਮਗਰੋਂ ਮੂੰਹ ਧੋ ਕੇ ਨੱਚ ਕੇ ਆਖਣਗੇ ਅੱਜ ਐਤਕੀ ਬੜੀ ਹੋਲੀ ਮਨਾਈ।
ਹੂੰ। ਜੀ। ਹੂੰ।
ਵੋਟਾਂ ਬਾਅਦ ਵੀ ਇਸ ਤਰ੍ਹਾਂ ਹੀ ਕਹਿਣਗੇ, ਐਤਕੀ ਆਪਾਂ ਬੜੀ ਹੋਲੀ ਮਨਾਈ, ਹੈਂ, ਲੋਕਾਂ ਦਾ ਗੰਦ ਲੋਕਾਂ ਤੇ ਸਿੱਟਿਆ ਏ, ਹੈਂ।
ਇੱਦਾਂ ਹੀ ਕਹਿਣਗੇ। ਹੂੰ। ਹੂੰ। ਜੀ। ਹੂੰ।
ਉਹਦੇ ਵੇਖੋ ਉਦੋਂ ਸਾਰਿਆਂ ਦੇ ਕਿੰਨੇ ਚਿੱਟੇ ਕੁੜਤੇ ਪਜਾਮੇ ਹੋਣਗੇ ਤੇ ਸਾਰਾ ਗੰਦ ਲਾਹ ਕੇ ਲੋਕਾਂ ਦੇ ਉੱਤੇ ਸਿੱਟੇ ਹੋਣਗੇ, ਆਪ ਮੌਜਾਂ ਕਰਨਗੇ।
ਹੂੰ। ਹੂੰ। ਆਪਾਂ ਲੁਧਿਆਣੇ ਦੀ ਗੱਲ ਕੀਤੀ, ਲੁਧਿਆਣੇ ਖੜ੍ਹੇ ਹਾਂ।
ਹਾਂ,
ਲੁਧਿਆਣੇ ਤੋਂ ਭਾਰਤੀ ਜਨਤਾ ਪਾਰਟੀ ਤੋਂ ਰਵਨੀਤ ਸਿੰਘ ਬਿੱਟੂ ਨੇ, AamAadmiParty ਤੋਂ ਪਰਾਸ਼ਰ ਸਾਹਿਬ ਨੇ, ਢਿੱਲੋਂ ਸਾਹਿਬ ਅਕਾਲੀ ਦਲ ਤੋਂ ਨੇ, Congress ਦਾ ਵੀ ਉਮੀਦਵਾਰ ਅੱਜ ਕੱਲ੍ਹ 'ਚ ਹੋ ਜਾਏਗਾ।
ਬਿੱਟੂ ਹੈ, ਹਾਂ ਆ ਗਏ ਨੇ, ਹਾਂ, ਇੱਕ ਅੱਧੇ 'ਚ ਹੋ ਜਾਣਾ, ਹੋ ਜਾਣਾ।
ਕੀ ਲੱਗਦਾ ਕਿਸ ਤਰ੍ਹਾਂ ਦਾ ਮੁਕਾਬਲਾ ਰਹੇਗਾ ਲੁਧਿਆਣੇ ਦੇ ਵਿੱਚ?
ਵੇਖੋ ਮੇਰਾ ਲੁਧਿਆਣੇ 'ਚ ਮੁਕਾਬਲਾ ਤਾਂ ਫਸਵਾਂ ਬਣੂਗਾ, ਇਹ 'ਚ ਕੋਈ ਸ਼ੱਕ ਨਹੀਂ।
ਹੂੰ। ਜੀ।
ਕਿਤੇ ਨਾ ਕਿਤੇ ਜਿਹੜਾ ਕੋਈ ਬੰਦਾ ਪਾਰਟੀ ਬਦਲ ਕੇ ਜਾਂਦਾ, ਵੋਟਰ ਕਹਿੰਦਾ ਯਾਰ ਵੀ ਉੱਥੇ ਉਹਨਾਂ ਦਾ ਨਹੀਂ ਬਣਿਆ, ਇਹਨਾਂ ਦਾ ਵੀ ਕੀ ਬਣੂਗਾ।
ਹਾਂ। ਹੂੰ।
ਉੱਥੇ ਵੀ ਕਈ ਵਾਰੀ ਵੋਟਰ ਸਬਕ ਸਿਖਾ ਦਿੰਦਾ।
ਸਿਖਾ ਦਿੰਦਾ।
ਹਾਂ, ਇਸੇ ਕਰਕੇ ਨਾ ਸਾਰਿਆਂ ਦੇ ਪੈਰਾਂ ਥੱਲੋਂ ਮਿੱਟੀ ਨਿਕਲੀ ਹੋਈ ਆ,
ਜੀ। ਜੀ, ਵੀ ਪਤਾ ਨਹੀਂ ਕੀ ਹੋ ਜਾਣਾ।
ਕੀ ਹੋ ਜਾਣਾ।
ਜੀ। ਜੀ।
ਪਰ ਮਿੱਟੀ ਵਾਲੀ ਵੀ ਇੰਨੀ ਕੋਈ ਗੱਲ ਨਹੀਂ, ਹਾਰ ਜਿੱਤਣ ਤੋਂ ਬਾਅਦ ਸਾਰੇ ਇੱਕੋ ਹੀ ਗੱਲ ਨੇ।
ਹੂੰ। ਜੀ।
ਜਿਵੇਂ ਕਹਿੰਦੇ ਨਾ ਵਿਆਹ ਵਿਆਹ ਦੇ ਵਿੱਚ ਵੀ ਗਾਉਂਦਿਆਂ ਦੀਆਂ ਮਤਲਬ ਸਿੱਠਣੀਆਂ ਤੇ ਲੜਦਿਆਂ ਦੇ ਮਿਹਣੇ, ਲੋਕਾਂ ਦੇ ਸਾਹਮਣੇ ਮਿਹਣੇ ਨੇ, ਵੈਸੇ ਤਾਂ ਉਹਨਾਂ ਦੀਆਂ ਸਿੱਠਣੀਆਂ ਨੇ।
ਹੂੰ ਹੂੰ ਜੀ। ਹੂੰ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਤੇਰਾਂ ਦੇ ਤੇਰਾਂ ਸੀਟਾਂ ਜਿਤਾ ਦਿਓ, ਜਿਹੜਾ ਵੀ ਕੰਮ ਅੜਕਿਆ ਹੋਇਆ ਉਹ ਮੋਦੀ ਸਾਹਿਬ ਤੋਂ ਮੈਂ ਕਰਾ ਕੇ ਲਿਆਉਂਗਾ, ਸਾਰੇ ਜਿਹੜੇ ਕਹਿੰਦੇ ਆ ਵੀ ਰੋਣੇ ਰੋਣੇ ਜਿਹੜੇ ਆ ਧੋ ਦਿਆਂਗੇ, ਪੂਰਾ ਤਰ੍ਹਾਂ ਪੰਜਾਬ ਨੂੰ ਵਧੀਆ ਬਣਾ ਲਾਂਗੇ ਕਹਿੰਦੇ।
ਹਾਂ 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 ਵੇਖੋ ਜੀ, ਮੋਦੀ ਸਾਹਿਬ ਤੇਰਾਂ ਦੀਆਂ ਤੇ ਤੇਰਾਂ ਸੀਟਾਂ ਨਹੀਂ ਜਿਤਾਈਆਂ, ਫਿਰ ਮੋਦੀ ਸਾਹਿਬ ਕੰਮ ਨਹੀਂ ਕਰਨਗੇ?
ਹੂੰ
ਜੇ ਨਹੀਂ ਕਰਦੇ ਕਿੱਡੀ ਮਾੜੀ ਗੱਲ ਹੈ।
ਹੂੰ
ਮੰਨ ਲਓ ਪੰਜਾਬ ਦੀ ਇੱਕ ਸੀਟ ਨਹੀਂ ਜਿੱਤੀ ਜਾਂਦੀ ਮੋਦੀ ਦੇ ਹੱਕ 'ਚ, ਫਿਰ ਪੰਜਾਬ ਦਾ ਕੰਮ ਨਹੀਂ ਕਰਨਾ?
ਜੀ ਜੀ ਨਹੀਂ ਕਰਨਾ। ਹੂੰ ਜੀ ਬਿਲਕੁਲ।
ਠੀਕ ਹੈ, ਮੰਨ ਲਓ ਕਿਸੇ ਦੂਜੇ ਸੂਬੇ ਦੀਆਂ ਸਾਰੀਆਂ ਸੀਟਾਂ ਜਿੱਤ ਲੈਂਦੇ ਆ, ਫਿਰ ਇਕੱਲਾ ਕੰਮ ਉੱਥੇ ਹੀ ਕਰਨਾ।
ਹੂੰ ਉਹਦਾ ਹੀ ਕਰਨਾ। ਹੂੰ ਹੂੰ
ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਦਾ ਉਹ ਸਾਰੀ ਸਟੇਟ ਦਾ ਸਾਂਝਾ ਹੁੰਦਾ।
ਹੂੰ ਹੂੰ
ਜਦੋਂ ਚੁਣਿਆ ਗਿਆ ਤੇ ਸਾਰੇ ਸਟੇਟ ਦੇ ਦੁੱਖ ਸੁੱਖ ਦੇ ਵਾਸਤੇ ਉਹਨੂੰ ਚੇਤਨ ਹੋਣਾ ਪੈਂਦਾ।
ਬਾਪੂ, ਇੱਕ ਸਵਾਲ ਜੋੜੂੰਗਾ ਨਾਲ, ਤੁਹਾਨੂੰ ਯਾਦ ਹੋਏਗਾ ਦੋ ਹਜ਼ਾਰ ਇੱਕੀ ਜਦੋਂ ਚੋਣਾਂ ਦਾ ਮਾਹੌਲ ਭਖਿਆ ਸੀ, ਪ੍ਰਧਾਨ ਮੰਤਰੀ ਸਾਹਿਬ ਪੰਜਾਬ ਆਏ ਸੀ ਫਿਰੋਜ਼ਪੁਰ ਬੈਲਟ ਦੇ ਵਿੱਚ, ਉਦੋਂ ਕੁਝ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ, ਚਰਨਜੀਤ ਸਿੰਘ ਚੰਨੀ ਅੜ ਗਿਆ ਸੀ, ਉਹਨਾਂ ਦੇ ਸਟੈਂਡ ਲੈ ਲਿਆ ਸੀ ਚਰਨਜੀਤ ਸਿੰਘ ਚੰਨੀ ਨੇ ਵੀ ਠੀਕ ਆ ਯਾਰ, ਕਿਸੇ ਨੇ ਕੁਝ ਕਿਹਾ ਨਹੀਂ, ਤੁਸੀਂ ਸਾਡੇ ਪੰਜਾਬ ਨੂੰ ਬਦਨਾਮ ਕਿਉਂ ਕਰਦੇ ਹੋ?
ਭਖਿਆ ਸੀ, ਹੂੰ ਆਏ ਸੀ ਇਸ ਤਰ੍ਹਾਂ ਕਿ ਮੈਂ ਅੱਛਾ ਹੁਆ ਕਿ ਮੈਂ ਬਚ ਕਰ ਆ ਗਿਆ,
ਉਸ ਤੋਂ ਬਾਅਦ ਹਾਂ ਬਚ ਕਰ ਆ ਗਿਆ, ਉਹ ਕਹਿੰਦੇ ਤੁਸੀਂ ਸਾਨੂੰ ਪੰਜਾਬੀਆਂ ਨੇ ਕਿਸੇ ਨੇ ਤੁਹਾਡੇ ਡਲਾ ਨਹੀਂ ਮਾਰਿਆ, ਉਹ ਚੰਨੀ ਸਾਹਿਬ ਦੇ ਜੋ ਬਿਆਨ ਸੀ।
ਬਿਆਨ ਸੀਗੇ।
ਅੱਜ ਹੁਣ ਭਾਰਤੀ ਜਨਤਾ ਪਾਰਟੀ ਵਾਲੇ ਬਿਆਨਬਾਜ਼ੀ ਇਹ ਕਰਦੇ ਆ ਵੀ ਜੇ ਉਸ ਸਮੇਂ ਪ੍ਰਧਾਨ ਮੰਤਰੀ ਦਾ ਰਾਹ ਨਾ ਰੋਕਿਆ ਹੁੰਦਾ ਤਾਂ ਉਹ ਵੱਡਾ ਪੈਕੇਜ ਦੇ ਕੇ ਜਾਂਦੇ ਪੰਜਾਬ ਨੂੰ।
ਹਾਂ, ਕਿਹੜਾ ਪੈਕਟ ਪਤਾ ਤਾਂ ਲੱਗਿਆ ਹਜੇ?
ਕਿ ਹੰਕਾਰ ਅੱਗੇ ਪੰਜਾਬ ਦੇ ਲੋਕਾਂ ਦੀ ਜਿਹੜੀ ਜੋ ਮੰਗ ਸੀਗੀ, ਪੰਜਾਬ ਦੇ ਲੋਕਾਂ ਦਾ ਹੱਕ ਸੀਗਾ, ਉਹ ਮੋਦੀ ਸਾਹਿਬ ਦੇ ਹੰਕਾਰ ਅੱਗੇ ਡਿੱਗ ਗਿਆ ਜੀ।
ਹਾਂ,
ਉਹ ਇਹ ਕਹਿ ਸਕਦੇ ਆਪਾਂ?
ਨਹੀਂ ਨਹੀਂ, ਗੱਲ ਸੁਣੋ ਬੇਟਾ ਨਾ, ਜਿਹੜੇ ਬੰਦਾ ਗੁੱਸਾ ਲਈ ਫਿਰਦਾ, ਪੰਜਾਬ ਦੇ ਲੋਕਾਂ ਨੂੰ ਪਤਾ ਵੀ ਇਹ ਮੰਗ ਵੀ ਹੈ ਤੇ ਜਾਇਜ਼ ਮੰਗ ਹੈ, ਗੁੱਸਾ ਕਰਨ ਦੀ ਥਾਂ ਉਹ ਤਾਂ ਬਿਨਾਂ ਮੰਗੇ ਦੇ ਦੇਵੇ, ਆ ਚੱਕੋ ਭਾਈ ਮੈਨੂੰ ਪਤਾ ਲੱਗਿਆ।
ਹੂੰ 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 ਦੇ ਦੇਵੇ। ਹਾਂ, ਮੈਨੂੰ ਤੁਸੀਂ ਵਾਪਸ ਮੋੜਦਾ, ਮੈਂ ਤਾਂ ਵੀ ਤੁਹਾਨੂੰ ਦੇ ਕੇ ਚੱਲਿਆ ਤੁਹਾਡਾ ਹਿੱਸਾ।
ਨਹੀਂ ਤਾਂ ਵੀ ਜਾਣਾ ਭਾਈ, ਤੁਹਾਡਾ ਹਿੱਸਾ ਹੈ, ਤੁਹਾਡਾ ਹੱਕ ਹੈ।
ਹਾਂ, ਉਹ ਤਾਂ ਕਹਿੰਦੇ ਜੀ ਉਹ
ਕਿੰਨਾ ਵਧੀਆ ਹੋਣਾ ਸੀ। ਸਮਾਂ ਉਲਟਾ ਇਹ ਕਹਿਣਾ ਸੀ ਵੀ ਵੇਖੋ ਵੀ ਉਹਨਾਂ ਨੇ ਮੈਥੋਂ ਵਿਚਾਰਿਆਂ ਨੇ ਕੁਝ ਨਹੀਂ ਮੰਗਿਆ, ਮੈਂ ਆਹ ਦੇ ਚੱਲਿਆ ਭਾਈ।
ਹੂੰ ਪਰ ਉਹ ਤਾਂ ਕਹਿੰਦੇ ਵੀ ਮਾੜਾ ਹੀ ਬੜਾ ਕੀਤਾ ਤੁਸੀਂ ਤਾਂ, ਉਦੋਂ ਚੰਨੀ ਸਾਹਿਬ ਨੇ ਮਾੜਾ ਬੜਾ ਕੀਤਾ ਕਹਿੰਦੇ।
ਨਹੀਂ, ਇਹ ਗੱਲਾਂ ਸਿਆਸੀ ਗੱਲਾਂ ਹੁੰਦੀਆਂ, ਜੇ ਕਿਤੇ ਨਾ ਹੁੰਦੇ ਤੇ ਅੱਛਾ ਹੁਆ ਮੈਂ ਬਚ ਕਰ ਆ ਗਿਆ।
ਹੂੰ ਬਚ ਕੇ। ਹੂੰ ਹੂੰ ਜੀ।
ਇੱਥੇ ਕੀ ਹੋਇਆ ਬਚ ਕਰਨ ਨੂੰ ਜੀ? ਪੰਜਾਬ ਦੇ ਵਿੱਚ ਤਾਂ ਕੋਈ ਬੰਦਾ ਜਾਵੇ ਬਚ ਕਰ ਹੀ ਆਉਂਦਾ, ਬਚ ਕਰ ਹੀ ਜਾਂਦਾ।
ਹੂੰ ਜੀ
ਕਦੇ ਪੰਜਾਬ ਦੇ ਲੋਕ ਉਹਦੇ ਤੇ ਹਮਲਾ ਨਹੀਂ ਕਰਦੇ। ਘਰੇ ਆਏ ਮਹਿਮਾਨ ਤੇ ਉਹ ਯਾਰ ਸਾਡਾ ਮਹਿਮਾਨ, ਕੀ ਗੱਲ ਹੈ, ਸਮਾਂ ਉਹਦੀ ਸੇਵਾ ਵੱਧ ਕਰਦੇ ਨੇ, ਆਪ ਭਾਵੇਂ ਭੁੱਖੇ ਰਹਿ ਜਾਣ।
ਜੀ ਜੀ ਹੂੰ ਜੀ ਬਿਲਕੁਲ। ਹੂੰ
ਤੇ ਕੋਈ ਵੀ ਆ ਜੇ ਪਾਕਿਸਤਾਨ ਚੋਂ ਆ ਜੇ ਉਹਦਾ ਵੀ ਮਾਣ ਕਰਨਗੇ, ਚੀਨ ਵਾਲਾ ਆ ਜੇ ਉਹਦਾ ਵੀ ਮਾਣ ਕਰਦੇ ਆ।
ਜੀ ਜੀ
ਇਹਦਾ ਆਪਣਾ ਪ੍ਰਧਾਨ ਮੰਤਰੀ ਦਾ ਕਰਨਾ ਕਿਉਂ ਨਹੀਂ?
ਬਿਲਕੁਲ
ਇਸ ਕਰਕੇ ਗੱਲਾਂ ਜਾਣ ਕੇ ਇਹ ਸਿਆਸੀ ਇਹ ਤਿੱਕੜਬਾਜ਼ੀਆਂ ਹੁੰਦੀਆਂ।
ਜੀ।
ਨਾਲੇ ਪਤਾ ਵੀ ਪੰਜਾਬ ਦੇ ਮੁੱਦੇ ਕਿਹੜੇ, ਉਹਨਾਂ ਨੂੰ ਹੱਲ ਕਰਦੇ, ਉਹਨਾਂ ਨੂੰ ਰੋਕਿਆ ਕਿਹਨੇ ਆ?
ਹੱਲ ਕਰ ਦਿਓ। ਹਾਂ, ਰੋਕਿਆ ਕਿ ਨਹੀਂ?
ਨਾ ਤਾਂ Congress ਵਾਲਿਆਂ ਨੂੰ ਰੋਕਿਆ, ਕਿਉਂ ਨਹੀਂ?
ਹੂੰ ਉਹ ਕਹਿੰਦੇ ਰਾਹ ਰੋਕਿਆ ਸਾਡਾ ਤੁਸੀਂ, ਕਿਸਾਨਾਂ ਨੇ ਕਿਸਾਨਾਂ ਦੇ ਭੇਸ 'ਚ ਕਹਿੰਦੇ ਕਾਂਗਰਸੀ ਸੀ ਜਾਂ ਪਲੈਂਟਡ ਬੰਦੇ ਸੀਗੇ।
ਰਾਹ ਤੁਹਾਡਾ ਕੀ ਰੋਕਿਆ ਹਦੇ ਰਾਹ ਦੇ ਵਿੱਚ ਕੀ? ਨਹੀਂ ਨਹੀਂ ਨਹੀਂ, ਖਬਰਾਂ ਤੁਸੀਂ ਕਿਹਦੇ ਭੇਸ 'ਚ ਫਿਰਦੇ ਹੋ? ਹੱਦ ਜੇ ਤੁਹਾਡੇ ਭੇਸ ਦੀ ਗੱਲ ਹੋਵੇ, ਜਿਹੜਾ ਭੇਸ ਤੁਸੀਂ ਵਟਾਇਆ, ਖਬਰਾਂ ਕਿਹਦਾ ਵਟਾਈ ਬੈਠੇ?
ਹੂੰ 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 ਜੀ ਹੂੰ
ਇਹ ਦੂਜਿਆਂ ਤੇ ਦੋਸ਼ ਦੇਣਾ ਨਹੀਂ ਚਾਹੀਦਾ ਵੀ ਕਾਂਗਰਸੀ ਸੀ ਜਾਂ ਦੂਜੇ ਸੀ।
ਹੂੰ
ਤੇ ਜੇ ਮੰਨ ਲਓ ਕਾਂਗਰਸੀਆਂ ਨੇ ਰਾਹ ਰੋਕ ਲਿਆ, ਤੁਹਾਡੀ ਪਾਰਟੀ ਆ ਉਹ ਵੀ, ਸ਼ਾਮ ਨੂੰ ਤਾਂ ਤੁਸੀਂ ਇਕੱਠੇ ਹੀ ਹੋ ਕਿਸੇ ਕਲੱਬ ਤੇ ਪੱਬ 'ਚ, ਜਾਂ ਤਾਂ ਉਹਦੇ ਕਹੋ ਜੀ ਅੱਜ ਤੋਂ ਬਾਅਦ ਸਾਡਾ ਖਾਣਾ ਪੀਣਾ ਬੰਦ ਹੈ, ਉੱਥੇ ਇਕੱਠੇ ਆ, ਲੋਕਾਂ ਨੂੰ ਕਹਿਣਾ ਸਾਡਾ ਰਾਹ ਰੋਕ ਲਿਆ, ਵਾਹ ਸਾਡੂ ਕੋ ਇਹ ਹੈ।
ਹੂੰ ਹੂੰ ਇਕੱਠੇ ਹੋ। ਹਾਂ ਜੀ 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 ਤੇ ਗੱਲ ਕੀਤੀ ਜਾਵੇ ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ, ਜਿਹੜੀ ਵੋਟਾਂ ਹੁਣ ਪੈ ਪੈ ਜਾਣੀਆਂ ਨੇ, ਇੱਕ ਤਰੀਕ ਨੂੰ ਪੈਣੀਆਂ ਨੇ, ਲੋਕ ਕੀ ਕਰਦੇ ਇਹਨਾਂ ਵੋਟਾਂ ਵਿੱਚ?
ਪਾਣੀ ਪੈਣੀ ਹੈ। ਹਾਂ,
ਕਿਉਂਕਿ ਲੋਕ ਤਾਂ ਫਿਰ ਉਹੀ ਅਕਾਲੀ ਦਲ, Congress, ਬੀਜੇਪੀ ਦੇ ਚੱਕਰਾਂ ਵਿੱਚ ਹੀ ਫਸੇ ਹੋਏ ਨੇ, ਚੋਣ ਨਹੀਂ ਸਹੀ ਤਰੀਕੇ। ਜਿਵੇਂ ਤੁਸੀਂ ਲੁਧਿਆਣੇ ਦੀ ਗੱਲ ਕੀਤੀ, ਫਸਵਾਂ ਮੁਕਾਬਲਾ, ਫਸਵਾਂ ਮੁਕਾਬਲਾ ਮਤਲਬ ਵੀ ਲੋਕ ਨਹੀਂ ਫੈਸਲਾ ਲੈ ਸਕਦੇ।
ਅਜੇ ਤੱਕ ਨਹੀਂ ਲਿਆ, ਹੋ ਸਕਦਾ ਲੈ ਲੈਣ, ਕੋਈ ਬਾਤ ਨਹੀਂ।
ਹੂੰ
ਰੋਜ਼ਾਨਾ ਵਿਚਾਰ ਚੱਲਦਾ, YouTube 'ਤੇ ਚੱਲਦਾ, ਚੈਨਲਾਂ 'ਤੇ ਚੱਲਦਾ, ਟੈਲੀਵਿਜ਼ਨ 'ਤੇ ਚੱਲਦਾ, ਆਪਸ ਦੀ ਲੋਕੀ ਗੱਲਾਂ ਬਾਤਾਂ ਕਰਦੇ ਨੇ, ਕਈ ਟੀਚਰਾਂ ਵੀ ਕਰਦੇ ਆ, ਕਈ ਬੰਦੇ ਸਿਆਣਪ ਨਾਲ ਵੀ ਸੋਚਦੇ ਆ, ਕਈ ਚਿੰਤਾ ਵੀ, ਸਾਰੇ ਪ੍ਰਕਾਰ ਦੇ ਲੋਕ ਨੇ।
ਹੂੰ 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 ਜੀ।
ਇਹ ਤਾਂ ਹੁਣ ਵੋਟਰ ਦੀ ਨਿਰਭਰਤਾ ਵੀ ਉਹ ਕਿੰਨਾ ਚੇਤਨ ਹੋ ਕੇ ਫੈਸਲਾ ਲਊ।
ਜੀ।
ਜੇ ਤਾਂ ਵੋਟਰ ਚੇਤਨ ਹੋ ਕੇ ਭੇਦਭਾਵ ਤੋਂ ਉੱਚਾ ਉੱਠ ਕੇ, ਊਚ ਨੀਚ ਤੋਂ ਉੱਚਾ ਉੱਠ ਕੇ, ਜਾਤ ਪਾਤ ਤੋਂ ਉੱਚਾ ਉੱਠ ਕੇ ਕੋਈ ਫੈਸਲਾ ਲਊ ਵੀ ਆਪਦੇ ਰੁਜ਼ਗਾਰ ਨੂੰ, ਕਾਰੋਬਾਰ ਨੂੰ, ਸਤਿਕਾਰ ਨੂੰ, ਵਿੱਦਿਆ ਨੂੰ, ਸਿਹਤ ਨੂੰ, ਸਾਰਾ ਭਾਈਚਾਰਾ ਹੋ ਨੂੰ ਸਾਹਮਣੇ ਰੱਖ ਕੇ ਵੋਟ ਪਾਊ, ਉਹ ਤਾਂ ਵੋਟ ਪਾਊਗਾ ਸਹੀ ਢੰਗ ਨਾਲ।
ਹਾਂ ਜੀ ਜੀ ਹੂੰ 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 ਜੀ।
ਤੇ ਜਿਹੜਾ ਬੰਦਾ ਫਿਰਕਾ ਪ੍ਰਸਤੀ ਦੇ ਆਧਾਰ 'ਤੇ ਵੋਟ ਪਾਊਗਾ, ਫਿਰਕਾ ਪ੍ਰਸਤੀ ਦਾ ਦੇਸ਼ ਨੂੰ ਪਹਿਲਾਂ ਹੀ ਬਹੁਤ ਮਾਰ ਰੱਖਿਆ।
ਹੂੰ ਪਹਿਲੇ ਬਿਲਕੁਲ ਸਹੀ ਹੈ।
ਹਾਂ, ਦੇਖੋ, ਘੱਟੋ ਘੱਟ ਫਿਰਕਾ ਪ੍ਰਸਤੀ, ਜਾਤ ਪਾਤ ਤੇ ਊਚ ਨੀਚ ਦੇ ਸ਼ਬਦ ਅੱਜ ਦੇ ਯੁੱਗ 'ਚ ਨਹੀਂ ਚੰਗੇ ਲੱਗਦੇ।
ਹੂੰ ਨਹੀਂ, ਜਦੋਂ ਆਪਾਂ ਐਡਾ ਇੱਕੀਵੀਂ ਸਦੀ ਵਿੱਚ ਪ੍ਰਵੇਸ਼ ਕਰ ਚੁੱਕੇ ਹਾਂ, ਅਸੀਂ ਕਹਿੰਦੇ ਹਾਂ ਸਾਡਾ ਦੇਸ਼ ਵਿਸ਼ਵ ਗੁਰੂ ਬਣ ਰਿਹਾ ਤੇ ਫਸੇ ਆਪਾਂ ਉੱਥੇ ਹੀ ਹੋਏ ਹਾਂ।
ਇੱਕੀ ਸਦੀ ਪ੍ਰਵੇਸ਼ ਕਰ ਚੁੱਕੇ ਹਾਂ, ਬਣ ਰਿਹਾ ਹਾਂ ਵਿਸ਼ਵ ਗੁਰੂ ਘੱਟ ਤੇ ਵਿਸ਼ਵ ਗੁਰੂ ਬਣਦਾ, ਹਾਂ, ਜ਼ਹਿਰ ਦਾ ਗੁਰੂ ਬਣਾਤਾ।
ਵਿਸ਼ਵ ਗੁਰੂ ਬਣ ਰਿਹਾ ਬਿਲਕੁਲ। ਹੂੰ ਬਿਲਕੁਲ ਸਹੀ ਹੈ।
ਉਹ ਨਹੀਂ ਚਾਹੀਦਾ। ਸਾਡਾ ਦੇਸ਼ ਸਾਰਿਆਂ ਦਾ ਸਾਂਝਾ, ਸਾਰਿਆਂ ਨੂੰ ਇਸ ਦੇਸ਼ 'ਤੇ ਮਾਣ ਹੈ।
ਹੂੰ ਹੂੰ
ਕੋਈ ਇਹ ਕੋਈ ਘਟੀਆ ਦੇਸ਼ ਨਹੀਂ, ਦੇਸ਼ਾਂ ਵਿੱਚੋਂ ਦੇਸ਼ ਹੈ।
ਹਾਂ ਦੇਸ਼ ਬਿਲਕੁਲ ਜੀ।
ਹਾਂ, ਦੁਨੀਆ ਕਿਤੇ ਵੀ ਜਾਵੇ, ਪਿਛਲੇ ਪੰਜ ਹਜ਼ਾਰ ਸਭ ਤੋਂ ਵੱਧ ਜੇ ਦੁਨੀਆ ਨੂੰ ਅਨਾਜ ਦਿੱਤਾ ਸੀ ਤਾਂ ਭਾਰਤ ਨੇ ਦਿੱਤਾ ਸੀ।
ਭਾਰਤ ਜੀ ਜੀ
ਹਾਂ, ਭਾਵੇਂ ਪਿੱਛੇ ਜੇ ਉੱਨੀ ਸੌ ਛਪੰਜਾ ਸਤਵੰਜਾ ਦੇ ਵਿੱਚ ਇਹਨੂੰ ਬਾਹਰੋਂ ਅਨਾਜ ਮੰਗਵਾਉਣਾ ਪਿਆ, ਉਹ ਵੀ ਅਸਲ ਜਾਂ ਬਾਹਰੋਂ ਅਨਾਜ ਮੰਗਵਾਉਣਾ ਨਹੀਂ ਪਿਆ ਸੀ, ਉਹ ਵੀ ਇੱਥੋਂ ਦੀਆਂ ਰਾਜਨੀਤਿਕ ਪਾਰਟੀਆਂ ਨੇ ਠੱਗੀ ਮਾਰੀ ਸੀ ਲੋਕਾਂ ਨਾਲ ਵੀ ਤੁਹਾਡੇ ਕੋਲ ਅਨਾਜ ਹੈ ਨਹੀਂ, ਅਨਾਜ ਹੈ ਨਹੀਂ, ਅਨਾਜ ਹੋਣੀ।
ਮੰਗਣਾ ਹੂੰ ਜੀ ਹੂੰ
ਉੱਨੀ ਸੌ ਬਿਆਲੀ ਦੇ ਜਿਹੜਾ ਵਰਲਡ ਵਾਰ ਫਸਟ ਸੀਗੀ, ਸੈਕੰਡ, ਉਹਦੇ ਵਿੱਚ ਅਨਾਜ ਲੋਕਾਂ ਨੂੰ ਦਿੱਤਾ, ਪੰਜਾਬ ਨੇ ਦਿੱਤਾ, ਹਿੰਦੁਸਤਾਨ ਨੇ ਦਿੱਤਾ।
ਹੂੰ ਜੀ ਜੀ। ਪਰ ਹੁਣ ਤੱਕ ਤਾਂ ਇਹੀ ਕਹਿਣਾ, ਕਹਿੰਦੇ ਹਰੀ ਕ੍ਰਾਂਤੀ ਦਾ ਆਈ ਉਦੋਂ ਆ।
ਹਰਾ ਕਿਹੜੀ ਪੀਲੀ ਕ੍ਰਾਂਤੀ ਲਿਆਂਦੀ, ਹਰੀ ਤਾਂ ਆਈ ਕੋਈ ਨਹੀਂ।
<laughs> ਜੀ।
ਹਰੀ ਕ੍ਰਾਂਤੀ ਦੇ ਨਾਂ 'ਤੇ ਪੰਜਾਬ ਨੂੰ ਠੋਕ ਕੇ ਰੱਖਤਾ।
ਬਰਬਾਦ ਬਰਬਾਦ ਕਰਤਾ ਪੰਜਾਬ, ਪੰਜਾਬ ਦਾ ਪਾਣੀ ਖਰਾਬ ਕਰਤਾ।
ਹਾਂ, ਰੇਹਾਂ ਸਪਰੇਹਾਂ ਦੇ ਨਾਲ ਕਿਸਾਨ ਨੂੰ ਕੰਮ ਕੀਤਾ, ਜਿਹੜਾ ਉਹਦਾ ਜਿਹੜੀ ਉਹਦੀ ਪ੍ਰੋਡਕਟ ਹੈ, ਪੈਦਾਵਾਰ ਹੈ, ਉਹਦਾ ਮੁੱਲ ਨਹੀਂ।
ਹੂੰ ਬਿਲਕੁਲ।
ਉਹ ਦਿਓ, ਬੜੇ ਬੜੇ ਅਰਥ ਸ਼ਾਸਤਰੀ ਸਾਹਮਣੇ ਰੱਖ ਕੇ ਕਹੋ ਜੀ ਕਿੰਨਾ ਇਸ ਪੈਦਾਵਾਰ 'ਤੇ ਖਰਚਾ, ਆ ਚੱਕੋ ਥੋੜ੍ਹਾ ਖਰਚੇ ਦਾ ਮੁੱਲ, ਗੱਲ ਖਤਮ।
ਹੂੰ ਹੂੰ ਬਿਲਕੁਲ। ਹੂੰ
ਪੰਜਾਬ ਦਾ ਬੰਦਾ ਤਾਂ ਆਪਦੇ ਆਪ ਨੂੰ ਭੁੱਖਾ ਵੀ ਰੱਖ ਦਿੰਦਾ ਜਦੋਂ, ਪਰ ਇਨਸਾਫ ਦੀ ਗੱਲ ਤਾਂ ਹੋਵੇ।
ਜੀ ਬਿਲਕੁਲ।
ਤੁਸੀਂ ਪਿੱਛੇ ਜੇ ਕਹਿੰਦਾ ਕਰੋਨਾ ਆਇਆ ਸੀ, ਕਿਸੇ ਨੇ ਲੰਗਰ ਲਾਇਆ?
ਹੂੰ ਨਹੀਂ ਲਾਇਆ, ਪੰਜਾਬ 'ਚ ਲੱਗੇ ਇਕੱਲੇ।
ਪੰਜਾਬ 'ਚ ਲੱਗੇ ਪੰਦਰਾਂ ਪੰਦਰਾਂ ਲੱਖ ਨੂੰ ਰੋਟੀ ਖਵਾਈ ਇੱਕ ਵਾਰੀ 'ਚ।
ਹੂੰ ਬਿਲਕੁਲ।
ਦਿੱਲੀ 'ਚ ਪੰਜਾਬ ਦੇ ਲੋਕਾਂ ਨੇ ਰੋਟੀ ਖਵਾਈ ਲੰਗਰ ਲਾ ਲਾ ਕੇ, ਕਿਸੇ ਹੋਰ ਨੇ ਨਾ ਖਵਾਤੀ।
ਪੰਜਾਬ ਬਿਲਕੁਲ ਨਹੀਂ ਖਵਾਈ ਬਿਲਕੁਲ।
ਅਰਬਾਂਪਤੀ ਤੇ ਖਰਬਾਂਪਤੀ ਵੀ ਲੋਕ ਨੇ, ਇਹ ਤਾਂ ਵਿਚਾਰੇ ਹੈ ਹੀ ਕੁਛ ਨਹੀਂ, ਠੀਕ ਨਹੀਂ।
ਬਿਲਕੁਲ ਜੀ। ਹੂੰ
ਇਸ ਕਰਕੇ ਪੰਜਾਬ ਕਿਸੇ ਦਾ ਮਾੜਾ ਨਹੀਂ ਸੋਚਦਾ, ਕਿਸੇ ਨਾਲ ਨਫ਼ਰਤ ਨਹੀਂ ਕਰਦਾ, ਇਹ ਪੱਕੀ ਗੱਲ ਹੈ।
ਜੀ ਬਿਲਕੁਲ ਸਹੀ ਹੈ।
ਭੁੱਖਾ ਤਾਂ ਕਿਸੇ ਨੂੰ ਇਹ ਦੇਖ ਹੀ ਨਹੀਂ ਸਕਦਾ।
ਦੇਖ ਨਹੀਂ ਸਕਦਾ ਬਿਲਕੁਲ।
ਫੇਰ ਵੀ ਇਹਦੇ 'ਤੇ ਸ਼ੰਕਾ ਕਰਨਾ ਵੀ ਇਹਨਾਂ ਨੇ ਸਾਡਾ ਵਿਰੋਧ ਕੀਤਾ ਜੀ, ਜੇ ਨਾ ਕਰਦੇ ਅਸੀਂ ਤੁਹਾਡੇ ਸਾਰੇ ਮਸਲੇ ਹੱਲ ਕਰਦੇ।
ਹੂੰ
ਸਮਾਂ ਵਿਰੋਧ ਦੇ ਬਾਵਜੂਦ ਮਸਲੇ ਹੱਲ ਕਰੋ ਤਾਂ ਕਿ ਮੁੜ ਕੇ ਵਿਰੋਧ ਕਰਨ ਦਾ ਮੌਕਾ ਹੀ ਨਾ ਮਿਲੇ।
ਬਾਵਜੂਦ ਹਾਂ ਮੌਕਾ ਹੀ ਨਾ ਮਿਲੇ, ਮੌਕਾ ਹੀ ਨਾ ਮਿਲੇ, ਬਿਲਕੁਲ ਸਹੀ ਹੈ।
ਕਹਾਣੀ ਇਹ ਹਾਂਜੀ ਹਾਂ, ਜਿਉਂਦੇ ਰਹੋ ਬੇਟਾ।
ਜੀ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਤੁਸੀਂ ਸੁਣਿਆ ਇਹ ਸਨ ਬਾਪੂ ਬਲਕੌਰ ਸਿੰਘ, ਜਿਹੜੇ ਬੇਬਾਕੀ ਨਾਲ ਆਪਣੀਆਂ ਗੱਲਾਂ ਰੱਖਦੇ ਨੇ, ਪੂਰੀ ਤਰ੍ਹਾਂ ਨਿਰਪੱਖ ਗੱਲਾਂ ਰੱਖਦੇ ਨੇ ਤੇ ਗੱਲ ਕਰਦੇ ਨੇ ਵੀ ਚੇਤਨਾ ਹੋਣੀ ਜ਼ਰੂਰੀ ਹੈ। ਚੇਤਨਾ ਵੋਟਰਾਂ 'ਚ ਹੋਏਗੀ ਤਾਂ ਹੀ ਸਾਡੇ ਸਮਾਜ ਦਾ ਸੁਧਾਰ ਹੋਏਗਾ। ਜਿਸ ਤਰੀਕੇ ਨਾਲ ਅੰਧ ਵਿਸ਼ਵਾਸ, ਫਿਰਕਾ ਪ੍ਰਸਤੀ ਨੂੰ ਲੈ ਕੇ ਲੋਕ ਉੱਪਰ ਜਾ ਰਹੇ ਨੇ ਤੇ ਲੋਕ ਮੁੱਦੇ ਜਿਹੜੇ ਆਮ ਜ਼ਿੰਦਗੀ ਨਾਲ ਜੁੜੇ ਹੋਏ ਨੇ ਉਹਨੂੰ ਥੱਲੇ ਕਰਕੇ ਧਰਮ ਨੂੰ ਉੱਪਰ ਲਿਜਾ ਰਹੇ ਨੇ, ਉਸ ਨਾਲ ਸਾਡੇ ਸਮਾਜ ਅਤੇ ਸਾਡੇ ਦੇਸ਼ ਦਾ ਬੇੜਾ ਜ਼ਰੂਰ ਗਰਕ ਹੋ ਰਿਹਾ ਹੈ। ਉਹਨੂੰ ਗਰਕ ਹੋਣ ਤੋਂ ਬਚਾ ਲਓ। ਆਪਣੇ ਆਲੇ ਦੁਆਲੇ ਦੀਆਂ ਸਮੱਸਿਆਵਾਂ ਨੂੰ ਸਮਝੋ, ਆਪਣੇ ਘਰ ਦੀਆਂ ਸਮੱਸਿਆਵਾਂ ਨੂੰ ਸਮਝੋ। ਘਰ ਦੀ ਸਮੱਸਿਆ ਤਾਂ ਕਹਿ ਰਹੇ ਹਾਂ ਕਿਉਂਕਿ ਬੇਰੁਜ਼ਗਾਰੀ, ਮਹਿੰਗਾਈ ਇਹ ਤੁਹਾਡੇ ਘਰ ਦੀ ਸਮੱਸਿਆ ਹੈ। ਇਸ ਸਮੱਸਿਆ ਨੂੰ ਠ- ਸਮਝੋ, ਫਿਰਕਾ ਪ੍ਰਸਤੀ ਅਤੇ ਧਰਮ ਦੀ ਰਾਜਨੀਤੀ ਤੋਂ ਛੁਟਕਾਰਾ ਪਾਓ ਤਾਂ ਜੋ ਤੁਹਾਡਾ ਵੀ ਭਲਾ ਹੋਵੇ ਤੇ ਦੇਸ਼ ਦਾ ਵੀ ਭਲਾ ਹੋ ਸਕੇ। ਮੈਂ ਇੰਦਰਪਾਲ ਸਿੰਘ ਤੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਰਹੋ RajdhaniTV. ਸਤਿ ਸ਼੍ਰੀ ਅਕਾਲ।